ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਾਂ ਜਗਜੀਤ ਸਿੰਘ ਡੱਲ ਤੇ ਅੱਜ ਤੁਹਾਨੂੰ ਇੱਕ ਐਸੀ Tarn Taran ਦੇ ਵਿੱਚ ਮੋਟਰ ਦਿਖਾਉਣ ਜਾ ਰਹੇ ਹਾਂ, ਸ਼ਾਇਦ ਤੁਸੀਂ ਪਹਿਲਾਂ ਕਦੀ ਜਿਹੜੀ ਆ ਨਾ ਦੇਖੀ ਹੋਵੇ। ਤੇ ਇੱਕ ਐਸੀ ਮੋਟਰ ਜਿਹਨੂੰ ਵੇਖਣ ਲਈ ਲੋਕ ਦੇਸ਼ਾਂ ਵਿਦੇਸ਼ਾਂ ਤੋਂ ਵੀ ਆਉਂਦੇ ਆ, ਪਰ ਹੋ ਸਕਦਾ ਕਿ ਇਸ ਜ਼ਿਲ੍ਹੇ ਦੇ ਕੁਝ ਲੋਕਾਂ ਨੂੰ ਇਸ ਮੋਟਰ ਬਾਰੇ ਜਾਣਕਾਰੀ ਨਾ ਹੋਵੇ। ਪਰ ਅੱਜ ਉਸ ਮੋਟਰ ਤੇ ਅਸੀਂ ਪਹੁੰਚ ਚੁੱਕੇ ਹਾਂ, ਜਿਹੜੀ ਇਹ ਮੋਟਰ ਇੰਸਟਾਗ੍ਰਾਮ ਅਤੇ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੁੰਦੀ ਆ। ਤੇ ਇਸ ਨੂੰ ਜਿਹੜਾ ਤਿਆਰ ਕੀਤਾ ਏ, ਉਹ ਤਿਆਰ ਕੀਤਾ ਗਿਆ ਏ ਗੁਰੀ ਭੁੱਲਰ ਫਾਰਮ ਵੱਲੋਂ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਵਧੀਆ ਜਿਹੜੀ ਇਹ ਲੋਕੇਸ਼ਨ ਦੇ ਵਿੱਚ ਤਿਆਰ ਕੀਤੀ ਹੋਈ ਮੋਟਰ ਆ। ਉੱਪਰ ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਜਿਹੜੀ ਉਹ ਡਿਜ਼ਾਈਨਿੰਗ ਕੀਤੀ ਹੋਈ ਆ। ਪਰ ਇਹੋ ਜਿਹੇ ਜਿਹੜੇ ਜਿਸ ਤਰ੍ਹਾਂ ਤੁਸੀਂ ਕਹਿ ਲਓ ਕਿ ਮੋਟਰ ਜਾਂ ਕੋਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਪੰਜਾਬ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਦੀਆਂ, ਪਰ ਇੱਥੇ ਜਿਹੜਾ ਤੁਹਾਨੂੰ ਇੱਕ ਅਲੌਕਿਕ ਆਨੰਦ ਅਤੇ ਸ਼ਾਂਤੀਪੂਰਨ ਜਿਹੜਾ ਉਹ ਮਾਹੌਲ ਦਿਖਾਈ ਦਊਗਾ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਇੱਕ ਸਵੀਮਿੰਗ ਪੂਲ ਵੀ ਬਣਾਇਆ ਗਿਆ ਹੈ। ਉਸ ਤੋਂ ਇਲਾਵਾ ਮੋਟਰ ਅਤੇ ਉੱਤੇ ਇੱਕ ਚੁਬਾਰੇ ਦੀ ਤਰਜ਼ ਤੇ ਜਿਹੜੀ ਆ ਇਸ ਨੂੰ ਡਿਜ਼ਾਈਨਿੰਗ ਦਿੱਤੀ ਗਈ ਆ। ਸੋ ਇਸ ਖੂਬਸੂਰਤੀ ਦੀਆਂ ਜਿਹੜੀਆਂ ਤਸਵੀਰਾਂ ਏ ਦੂਰੋਂ ਦੂਰੋਂ ਹੀ ਨਜ਼ਰ ਆ ਜਾਂਦੀਆਂ ਕਿ ਕਿਸੇ ਵੱਲੋਂ ਜਿਹੜਾ ਇਹ ਇੰਨਾ ਵਧੀਆ ਜਿਹੜਾ ਅਜੂਬਾ ਤਿਆਰ ਕੀਤਾ ਗਿਆ।
ਦੱਸ ਦਈਏ ਕਿ ਇੱਥੇ ਦੂਰ ਦੂਰ ਤੋਂ ਜਿਹੜੇ ਇਸ ਮੋਟਰ ਨੂੰ ਦੇਖਣ, ਇਸ ਦੇ ਸ਼ੌਕੀਨ ਆਉਂਦੇ ਹਨ, ਉਹ ਇੱਥੇ ਫੋਟੋਆਂ ਅਤੇ ਆਪਣੀ ਵੀਡੀਓ ਵੀ ਬਣਾ ਕੇ ਜਾਂਦੇ ਹਨ।
ਹੂੰ।
ਪਰ ਗੁਰੀ ਪਰ ਗੁਰੀ ਪਰਿਵਾਰ ਵੱਲੋਂ ਕਿਸੇ ਤੋਂ ਕੋਈ ਵੀ ਚਾਰਜ ਨਹੀਂ ਲਿਆ ਜਾਂਦਾ ਅਤੇ ਉਹਨਾਂ ਦੀ ਇੱਕ ਬੇਨਤੀ ਹੈ ਕਿ ਜੋ ਵੀ ਇੱਥੇ ਆਵੇ, ਜਿਸ ਨੇ ਪਾਰਟੀ ਕਰਨੀ, ਉਹ ਪੰਜ ਬੂਟੇ ਇਸ ਖੇਤ ਵਿੱਚ ਜ਼ਰੂਰ ਲਗਾ ਕੇ ਜਾਵੇ, ਜਾਂ ਇੱਕ ਜਾਣੇ ਆਉਣਾ ਤੋਂ ਇੱਕ ਜਿਹੜਾ ਹਰਿਆ ਬੂਟਾ ਜ਼ਰੂਰ ਇੱਥੇ ਖੇਤ ਸਾਡੇ ਦੇ ਵਿੱਚ ਲਗਾ ਕੇ ਜਾਵੇ, ਤਾਂ ਜੋ ਇਸ ਕੋਠੀ ਦੇ ਨਾਲ ਨਾਲ ਤੁਸੀਂ ਜਿਸ ਤਰ੍ਹਾਂ ਆਨੰਦ ਮਾਣਦੇ ਹੋ ਇਸ ਮੋਟਰ ਦਾ, ਅਤੇ ਦੂਰੋਂ ਜਿਹੜੀ ਆ ਉਹ ਇੱਕ ਕੋਠੀ ਦੀ ਸ਼ੇਪ ਦਿੱਤੀ ਗਈ ਹੈ ਅਤੇ ਇਸ ਨੂੰ ਹੋਰ ਸੁੰਦਰ ਬਣਾਇਆ ਜਾ ਸਕੇ ਅਤੇ ਵਾਤਾਵਰਨ ਦਾ ਵੀ ਇਸ ਭਰਾ ਵੱਲੋਂ ਬੜੇ ਵੱਡੇ ਪੱਧਰ 'ਤੇ ਧਿਆਨ ਰੱਖਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਕੁਝ ਵੀਰ ਕਮੈਂਟ ਕਰਦੇ ਹਨ ਕਿ ਜੋ ਸਵੀਮਿੰਗ ਪੂਲ ਵਿੱਚ ਪਾਣੀ ਪਾਇਆ ਜਾਂਦਾ ਹੈ ਉਹ ਵੇਸਟ ਹੁੰਦਾ ਹੈ, ਪਰ ਇਸ ਭਰਾ ਨੇ ਉਸ ਦਾ ਵੀ ਜਵਾਬ ਬੜੇ ਵਧੀਆ ਤਰੀਕੇ ਨਾਲ ਦਿੱਤਾ ਕਿ ਜੋ ਵੀ ਪਾਣੀ ਅਸੀਂ ਇਸ ਵਿੱਚ ਪਾਉਂਦੇ ਹਾਂ ਉਹ ਪਾਣੀ ਬੂਟਿਆਂ ਨੂੰ ਜਾਂਦਾ ਹੈ, ਨਾ ਕਿ ਵੇਸਟ ਹੁੰਦਾ ਹੈ, ਅਤੇ ਜ਼ਿਆਦਾ ਟਾਈਮ ਪਾਣੀ ਅਸੀਂ ਸਵੀਮਿੰਗ ਪੂਲ ਵਿੱਚ ਨਹੀਂ ਰੱਖਦੇ।
ਗੁਰੀ ਵੱਲੋਂ ਇਸ ਦੇ ਸਬੰਧ ਵਿੱਚ ਇਹ ਵੀ ਦੱਸਿਆ ਜਾਂਦਾ ਹੈ ਕਿ ਇੱਥੇ ਬਹੁਤ ਵਧੀਆ ਲੋਕੇਸ਼ਨ ਹੈ ਅਤੇ ਪੂਰੇ ਪੰਜਾਬ ਦੇ ਵਿੱਚ ਇਹੋ ਜਿਹੀ ਪਾਣੀ ਵਾਲੀ ਮੋਟਰ ਤੁਹਾਨੂੰ ਕਿਤੇ ਵੀ ਨਜ਼ਰ ਨਹੀਂ ਆਏਗੀ। ਗੁਰੀ ਨੇ ਆਪਣੇ ਦਰਸ਼ਕਾਂ ਅਤੇ ਇਸ ਦੇ ਮੋਟਰ ਦੇ ਦੇਖਣ ਦੇ ਸ਼ੌਕੀਨਾਂ ਨੂੰ ਇਹ ਵੀ ਬੇਨਤੀ ਕੀਤੀ ਕਿ ਭਾਈ ਤੁਸੀਂ ਆਓ ਜ਼ਰੂਰ, ਪਰ ਇੱਥੇ ਲੱਗੇ ਹੋਏ ਫੁੱਲ ਬੂਟਿਆਂ ਨੂੰ ਕਿਰਪਾ ਕਰਕੇ ਤੋੜਨ ਅਤੇ ਇੱਥੇ ਕਿਸੇ ਵੀ ਕਿਸਮ ਦਾ ਕਚਰਾ ਜਾਂ ਕੋਈ ਹੋਰ ਸਮੱਸਿਆ ਨਾ ਖੜ੍ਹੀ ਕਰਿਆ ਕਰੋ। ਅਤੇ ਅਸੀਂ ਵਾਤਾਵਰਨ ਨੂੰ ਵੀ ਲੈ ਕੇ ਕਾਫੀ ਚਿੰਤਤ ਹਾਂ, ਤਾਂ ਹੀ ਸਾਡੇ ਵੱਲੋਂ ਰੁੱਖ ਲਗਾ ਕੇ ਅਤੇ ਇਹੋ ਜਿਹੀ ਪੰਜਾਬ ਦੇ ਵਿੱਚ ਮੋਟਰ ਬਣਾ ਕੇ ਸਮੂਹ ਭਰਾਵਾਂ ਨੂੰ ਸੁਨੇਹਾ ਦਿੰਦੇ ਹਾਂ। ਬਾਕੀ ਤੁਸੀਂ ਦੇਖੋ ਇਸ ਦੀਆਂ ਖੂਬਸੂਰਤ ਤਸਵੀਰਾਂ। ਤੁਹਾਨੂੰ ਦੱਸ ਦਈਏ ਕਿ ਇਹ ਜ਼ਿਲ੍ਹਾ Tarntaran ਦੇ ਪਿੰਡ ਘਰਿਆਲਾ ਦੇ ਖੇਤਾਂ ਦੇ ਵਿੱਚ ਬਣੀ ਹੋਈ ਹੈ ਤੇ ਇਸ ਮੋਟਰ ਨੂੰ ਦੇਖਣ ਲਈ ਦੂਰ ਦੂਰ ਤੋਂ ਲੋਕ ਚੱਲ ਕੇ ਆਉਂਦੇ ਹਨ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ ਤੇ ਦਾਰਾ ਡਾਲਾ।